ਚੜਾਂ ਧਾਰਾ ਇਹ ਕਹਿੰਦੇ ਆ ਵੀ ਜਿਹਨੇ ਪੰਦਰਾਂ ਸਾਲ ਜੇ ਕੋਈ ਕਿਰਾਏ ਦੇ ਮਕਾਨ ਦੇ ਵਿੱਚ ਵੀ ਬੈਠ ਗਿਆ ਤਾਂ ਉਹਦਾ ਮਾਲਕ। ਸਤਾਰਾਂ ਸਾਲ ਹੋ ਗਏ ਇਹਨਾਂ ਕਿਸਾਨਾਂ ਨੂੰ ਇਹਦੇ ਉੱਪਰ ਖੇਤੀ ਕਰਦਿਆਂ ਨੂੰ, ਦੋ ਤਿੰਨ ਪੀੜ੍ਹੀਆਂ ਬੀਤ ਗਈਆਂ, ਪਰ ਆ ਸਮੇਂ ਦੀ ਸਰਕਾਰ ਅੱਜ ਉਹਨਾਂ ਨੂੰ ਮਾਲਕ ਮੰਨਣ ਨੂੰ ਤਿਆਰ ਨਹੀਂ। ਇਸੇ ਤਰ੍ਹਾਂ ਪਿੰਡ ਬਠੋਈ ਦੇ ਜਿਹੜੇ ਸਾਡੇ ਕਿਸਾਨ ਨੇ, ਉਹ ਕਿਸਾਨਾਂ ਨੂੰ ਛਿਹੱਤਰ ਸਾਲ ਹੋ ਗਏ, ਡਿਗਰੀਆਂ ਉਹਨਾਂ ਕਿਸਾਨ ਭਰਾਵਾਂ ਦੇ ਨਾਂ ਨੇ, ਪਰ ਇਹ ਪਿੱਛੇ ਦੇ ਧਾਵਾ ਲੈ ਕੇ ਆਈ ਹੈ ਸਰਕਾਰ ਵੀ ਉਹਨਾਂ ਕਿਸਾਨਾਂ ਨੇ ਇੱਥੇ ਭਜਾ ਕੇ ਉਹਦੇ ਕਬਜ਼ਾ ਕਰਕੇ ਲੈਂਡ ਪੂਲ ਲੈਂਡ ਪੂਲਿੰਗ ਨੀਤੀ ਦੇ ਤਹਿਤ ਸਰਕਾਰ ਆਪਣੇ ਕਟਾਉਣਾ ਨੇ ਉਹ ਐਵੇਂ ਪੁੱਗਣ ਨਹੀਂ ਦਿੱਤੀ, ਉਵੇਂ ਚੱਲਣ ਨਹੀਂ ਦਿੱਤੀ। ਇਸੇ ਤਰ੍ਹਾਂ ਪੰਜਾਬ ਦੇ ਇੱਕ ਵਿੱਚ ਇੱਕ ਮਾਹੌਲ ਸਿਰਜਿਆ ਇਹਨਾਂ ਲੋਕਾਂ ਨੇ, ਇੱਥੋਂ ਦੇ ਸਿਆਸਤਦਾਨਾਂ ਨੇ ਫੌਜਦਾਰੀ ਕਾਨੂੰਨ ਲਾਗੂ ਕਰਕੇ ਰੋਜ਼ ਖਬਰਾਂ ਪੜ੍ਹਦੇ, ਕਦੇ ਗੁਰਦਾਸ ਗੁਰਦਾਸਪੁਰ ਦੇ ਵਿੱਚ ਐਨਕਾਊਂਟਰ ਹੁੰਦਾ ਹੈ, ਕਦੇ ਪਟਿਆਲੇ ਜ਼ਿਲ੍ਹੇ ਦੇ ਨਾਭੇ ਦੇ ਵਿੱਚ ਐਨਕਾਊਂਟਰ ਹੋ ਜਾਂਦਾ ਹੈ, ਕਦੇ ਟੀਚਰ ਮਨਿੰਦਰ ਸਿੰਘ ਦਾ ਐਨਕਾਊਂਟਰ ਹੋ ਜਾਂਦਾ ਹੈ। ਆਹ ਮਾਹੌਲ ਪੰਜਾਬ ਦੇ ਵਿੱਚ, ਜਦੋਂ ਕਿ ਇੱਥੇ ਕੋਰਟ ਬਣੇ ਹੋਏ ਨੇ, ਅਦਾਲਤਾਂ ਬਣੀਆਂ ਹੋਈਆਂ ਨੇ ਕਿ ਜਿਹੜਾ ਦੋਸ਼ੀ ਹੈ ਉਹ ਆਪਣਾ ਪੱਖ ਰੱਖ ਸਕੇ, ਪਰ ਕੋਈ ਕੋਰਟਾਂ ਦੇ ਵਿੱਚ ਜਾਣ ਦਾ ਕੋਈ ਇਸ ਤਰ੍ਹਾਂ ਦਾ ਜਿਹੜਾ ਸਮਾਂ ਨਹੀਂ ਉਹਨਾਂ ਨੂੰ ਦਿੱਤਾ ਜਾਂਦਾ। ਗੋਲੀਆਂ ਦੇ ਨਾਲ ਉਹਨਾਂ ਨੂੰ ਭੁੰਨਿਆ ਜਾਂਦਾ, ਮਾਰਿਆ ਜਾਂਦਾ ਹੈ। ਆਹ ਮਾਹੌਲ ਪੰਜਾਬ ਦੇ ਵਿੱਚ, ਜੇ ਤੁਹਾਡੀ ਜਨਤਕ ਲਹਿਰ ਨਾ ਹੁੰਦੀ ਭਰਾਵੋ, ਇਹਨੇ ਹੋਰ ਵਿਕਰਾਲ ਰੂਪ ਧਾਰਨ ਕਰਨਾ ਸੀ। ਸੋ ਜਿੰਨੇ ਕੁ ਵੀ ਤੁਸੀਂ ਹੈਗੇ ਹੋ ਭਰਾਵੋ, ਆਪਾਂ ਇਸ ਕੰਮ ਦੇ ਵਿੱਚ ਲੱਗੇ ਹੋਏ ਆ, ਤੁਸੀਂ ਵਧਾਈ ਦੇ ਪਾਤਰ ਹੋ। ਬੇਸ਼ੱਕ ਮੋਦੀ ਹੋਵੇ, ਬੇਸ਼ੱਕ ਭਗਵੰਤ ਮਾਨ ਸਰਕਾਰ ਹੋਵੇ, ਜਦੋਂ ਵੀ ਤੁਸੀਂ ਡਟੇ ਹੋ, ਮੈਦਾਨ ਦੇ ਵਿੱਚ ਆਏ ਹੋ, ਆਹ ਸਰਕਾਰਾਂ ਨੂੰ ਮੂੰਹ ਦੀ ਖਾਣੀ ਪਈ ਹੈ, ਪਿੱਛੇ ਮੁੜਨਾ ਪਿਆ ਹੈ। ਜਿੰਨੀ ਕੁ ਤਾਕਤ ਵੀ ਖੜੀ ਹੋਈ ਹੈ, ਓਨੀ ਕੁ ਤਾਕਤ ਨੇ ਆਹ ਸਰਕਾਰਾਂ ਨੂੰ ਮੋੜਾ ਦਿੱਤਾ। ਭਰਾਵੋ, ਇਸ ਤਾਕਤ ਤੇ ਟੇਕ ਰੱਖ ਕੇ ਜਿਹੜੀਆਂ ਆਪਣੀਆਂ ਰਹਿੰਦੀਆਂ ਮੰਗਾਂ ਨੇ ਜਾਂ ਹੋਰ ਜਿਹੜੀ ਲੜਾਈ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਜਿਹੜਾ ਸੱਪ ਹੈ ਉਹ ਜ਼ਖਮੀ ਹੈ, ਮਰਿਆ ਨਹੀਂ। ਸਰਕਾਰ ਦੀ ਨੀਤ ਉਹੀ ਹੈ, ਠੀਕ ਹੈ, ਬਦਲਵੇਂ ਰੂਪ ਦੇ ਵਿੱਚ ਪਹਿਲਾਂ ਕਾਲੇ ਕਾਨੂੰਨਾਂ ਦੇ ਨਾਂ ਤੇ ਲੈ ਕੇ ਆਏ, ਫਿਰ ਲੈਂਡ ਪੂਲਿੰਗ ਨਾਂ ਦੀ ਨੀਤੀ ਦੇ ਨਾਂ ਤੇ ਲੈ ਕੇ ਆਏ, ਉਦੋਂ ਪਹਿਲਾਂ ਮੰਡੀ ਨੀਤੀ ਦੇ ਨਾਂ ਤੇ ਲੈ ਕੇ ਆਏ।
ਵੱਖ-ਵੱਖ ਬੇਸ਼ੱਕ ਹੱਲੇ ਉਹਨਾਂ ਦੇ ਆਪਾਂ ਨੇ ਮੋੜੇ ਨੇ, ਪਰ ਜੇ ਕਹਿ ਲਈਏ ਵੀ ਇਹ ਜਿਹੜੀ ਕਾਰਵਾਈ ਹੈ ਬੰਦ ਹੋ ਗਈ, ਨਹੀਂ ਭਰਾਵੋ, ਇਹ ਸਾਡਾ ਭੁਲੇਖਾ ਹੈ, ਕਿਉਂਕਿ ਉਹਨਾਂ ਦੀ ਨੀਤ ਹਜੇ ਉਹੀ ਹੈ, ਉਹਨਾਂ ਦੇ ਮਨਸੂਬੇ ਉਹੀ ਨੇ। ਇਹਦਾ ਬਦਲਵਾਂ ਰੂਪ ਹੋਰ ਕੋਈ ਹੋ ਸਕਦਾ ਹੈ, ਪਰ ਇਹਨਾਂ ਨੇ ਚੜ੍ਹ ਕੇ ਜ਼ਰੂਰ ਆਉਣਾ। ਉਹਦੇ ਵਾਸਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਹੋਣ ਦੀ ਲੋੜ ਹੈ ਭਰਾਵੋ। ਆਹ ਜਿਹੜੇ ਇਕੱਠ ਨੇ ਸਾਡੇ, ਇਕੱਠ ਵੀ ਸਾਨੂੰ ਦੁੱਗਣੇ ਚੌਗਣੇ ਕਰਨ ਦੀ ਲੋੜ ਹੈ। ਲਾਸਟ ਦੇ ਵਿੱਚ ਮੈਂ ਇੱਕ ਬੇਨਤੀ ਕਰੂੰਗਾ ਸਾਡੇ ਕਿਸਾਨ ਭਰਾਵਾਂ ਨੂੰ ਵੀ ਆਉਣ ਵਾਲੀ ਚੌਦਾਂ ਤਰੀਕ ਨੂੰ ਆਪਾਂ ਜਿਹੜੀ ਬਰਨਾਲੇ ਦੇ ਵਿੱਚ ਰੈਲੀ ਕਰਨ ਜਾ ਰਹੇ ਹਾਂ, ਉਸ ਰੈਲੀ ਦੇ ਵਿੱਚ ਸਾਰੀਆਂ ਪਿੰਡ ਇਕਾਈਆਂ ਨੇ ਵੱਧ ਚੜ੍ਹ ਕੇ ਜ਼ੋਰ ਲਾ ਕੇ ਆਪਾਂ ਪਿੰਡਾਂ ਦੇ ਵਿੱਚੋਂ ਜਿਹੜੀਆਂ ਬੱਸਾਂ ਨੇ ਉਹ ਲੈ ਕੇ ਜਾਣੀਆਂ ਨੇ। ਜਿਵੇਂ ਸਮਰਾਲਾ ਰੈਲੀ ਦੇ ਵਿੱਚ ਆਪਾਂ ਗਿਣਤੀ ਘੱਟ ਆਂਕਦੇ ਸੀ, ਪਰ ਇਸ ਗਿਣਤੀ ਨਾਲੋਂ ਕਿਤੇ ਵੱਧ ਆਪਣੀ ਜਿਹੜੀ ਗਿਣਤੀ ਹੈ ਕਿਸਾਨ ਭਰਾਵਾਂ ਦੀ ਗਈ ਹੈ। ਤੇ ਇਸੇ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਆਪਾਂ ਨੇ ਬਰਨਾਲੇ ਰੈਲੀ ਵਾਸਤੇ ਸਿਰਜਣਾ। ਵੱਧ ਤੋਂ ਵੱਧ ਜ਼ੋਰ ਲਾ ਕੇ ਪਿੰਡਾਂ ਦੇ ਵਿੱਚੋਂ ਆਪਾਂ ਨੇ ਜਿਹੜੀਆਂ ਉਹ ਬੱਸਾਂ ਨੇ ਉਹ ਕੱਢਣੀਆਂ ਨੇ ਭਰਾਵੋ। ਸੋ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਆਪਣੀ ਜਗ੍ਹਾ ਲੈਣਾ। ਬੁਲਾਓ ਫਤਿਹ ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਜੀ ਬਰਾਸ। ਹੁਣ ਤੁਹਾਡੇ ਨਾਲ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਜੀ ਉਗਰਾਹਾਂ, ਉਹ ਆਪਣੇ ਵਿਚਾਰ ਸਾਂਝੇ ਕਰਨਗੇ। ਇਹਨਾਂ ਤੋਂ ਬਾਅਦ ਅਮਰੀਕ ਸਿੰਘ ਜੀ ਘੱਗਾ, ਬਲਾਕ ਪਾਤੜਾਂ ਦੇ ਪ੍ਰਧਾਨ ਨੇ ਜਿਹੜੇ, ਉਹ ਤਿਆਰ ਰਹਿਣ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਹੜ੍ਹਾਂ ਦਾ ਮੁਆਵਜ਼ਾ ਲੈ ਕੇ ਰਹਾਂਗੇ, ਹੜ੍ਹਾਂ ਦਾ ਮੁਆਵਜ਼ਾ ਲੈ ਕੇ ਰਹਾਂਗੇ। ਪੰਜਾਬ ਚ ਆਏ ਹੜ੍ਹਾਂ ਨੂੰ ਕੌਮੀ ਆਫਤ ਐਲਾਨ ਕਰੋ। ਪੰਜਾਬ ਚ ਆਏ ਹੜ੍ਹਾਂ ਨੂੰ ਕੌਮੀ ਆਫਤ ਐਲਾਨ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਹੜ੍ਹ ਪੀੜਤਾਂ ਦੇ ਹੱਕ 'ਚ ਪੰਜਾਬ ਦੇ ਸੱਦੇ ਤੇ ਡੀਸੀ ਪਟਿਆਲਾ ਨੂੰ ਮੰਗ ਪੱਤਰ ਦੇਣ ਆਏ ਕਿਸਾਨ ਭਰਾਵੋ ਤੇ ਬੱਚਿਓ, ਅਸਲ 'ਚ ਕਿਸੇ ਨੂੰ ਲੱਗ ਸਕਦਾ ਹੈ ਵੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਹਾਹਾਕਾਰ ਹੋਈ ਬੈਠੀ ਹੈ ਤੇ ਲੋਕ ਉਧਰ ਨੂੰ ਤੁਰੇ ਹੋਏ ਨੇ, ਇਹ ਧਰਨਾ ਲਾਈ ਬੈਠੇ ਆ।
ਅਸਲ ਵਿੱਚ ਹੜ੍ਹ ਪੀੜਤ ਲੋਕਾਂ ਨੂੰ ਪੰਜਾਬ ਦੇ ਲੋਕ ਹਮਦਰਦੀ ਚੋਂ ਭੱਜੇ ਹੋਏ ਨੇ। ਉਹਨਾਂ ਨੂੰ ਰਾਸ਼ਨ ਪਹੁੰਚਾਉਣ ਦੀ ਖਾਤਰ ਪੰਜਾਬ, ਰਾਜਸਥਾਨ, ਯੂਪੀ ਦੇ ਵਿੱਚੋਂ ਸੰਸਥਾਵਾਂ ਦੇ ਫੋਨ ਆਉਂਦੇ ਨੇ। ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਲੋਕ ਸਾਡੇ ਨਾਲ ਸੰਪਰਕ ਕਰ ਰਹੇ ਨੇ ਵੀ ਕਿਹਨੂੰ ਅਸੀਂ ਰਾਹਤ ਪਹੁੰਚਾਈਏ। ਪਰ ਅਫਸੋਸ ਦੀ ਗੱਲ ਹੈ, ਪੰਜਾਬ ਸਰਕਾਰ, ਇਹਦੇ ਮੰਤਰੀ ਤੇ ਐਮਐਲਏ ਇਹ ਵੀ ਭਾਵੇਂ ਪਿੰਡਾਂ 'ਚ ਗਏ ਨੇ, ਪਰ ਕੇਂਦਰ ਸਰਕਾਰ ਨੇ ਤਾਂ ਅਜੇ ਤੱਕ ਮੂੰਹ ਨਹੀਂ ਖੋਲ੍ਹਿਆ ਵੀ ਕੇਂਦਰ ਸਰਕਾਰ ਕੁਦਰਤੀ ਆਫਤ ਫੰਡ ਆਉਂਦੇ ਨੇ। ਐਡਾ ਵੱਡਾ ਪੰਜਾਬ 'ਚ ਨੁਕਸਾਨ ਹੋ ਗਿਆ, ਉੱਤਰਾਖੰਡ ਦੇ ਵਿੱਚ ਨੁਕਸਾਨ ਹੋ ਗਿਆ, ਹਰਿਆਣੇ ਦਾ ਘੱਗਰ ਪਤਾ ਨਹੀਂ ਕਦੋਂ ਨੁਕਸਾਨ ਕਰ ਦੂਗਾ, ਹਿਮਾਚਲ ਦੇ ਵਿੱਚ ਵੀ ਨੁਕਸਾਨ ਹੋਇਆ ਹੋਣਾ, ਯੂਪੀ 'ਚ ਵੀ ਨੁਕਸਾਨ ਹੋਇਆ ਹੋਣਾ, ਤਾਂ ਪੰਜਾਬ ਹਿੰਦੁਸਤਾਨ ਦੀ ਸਰਕਾਰ ਚੁੱਪ ਕਿਉਂ ਬੈਠੀ ਹੈ ਭਾਈ? ਆਪਣੇ ਮੰਗ ਪੱਤਰ ਦੀ ਅੱਜ ਦੇਣ ਦਾ ਮੁੱਖ ਕਾਰਨ ਇਹ ਬਣਦਾ ਹੈ ਕਿ ਕੇਂਦਰ ਸਰਕਾਰ ਕੌਮੀ
ਕਰਨਾ ਕਿ ਤੁਹਾਨੂੰ ਖੇਤੀ ਕਿੱਤੇ ਚੋਂ ਬਾਹਰ ਕਰਨਾ। ਇਸੇ ਕਰਕੇ ਮੋਦੀ ਸਾਹਿਬ ਦਾ ਮੂੰਹ ਨਹੀਂ ਹੁਣ ਤੱਕ ਖੁੱਲਿਆ, ਮੋਦੀ ਦਾ ਕੋਈ ਬਿਆਨ ਨਹੀਂ ਆਇਆ। ਭਗਵੰਤ ਮਾਨ ਕਹਿੰਦਾ ਮੈਨੂੰ ਫੋਨ ਹੈ। ਇਸ ਕਰਕੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕ ਸੁਖੀ ਰਹਿਣ, ਰੱਜ ਕੇ ਰੋਟੀ ਖਾਣ।